ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ Panjabfact ਉੱਤੇ। ਸੋ ਅੱਜ ਦੀ ਵੀਡੀਓ ਦੋਸਤੋ ਬਹੁਤ ਹੀ ਦਿਲਚਸਪ ਹੋਣ ਵਾਲੀ ਹੈ। ਤੁਸੀਂ ਭੂਪੇ ਜੱਟ ਜਾਣੀ ਕਿ ਰਾਇਲ ਫੈਮਿਲੀ ਪਟਿਆਲਾ ਮਹਾਰਾਜਾ ਭੁਪਿੰਦਰ ਸਿੰਘ ਬਾਰੇ ਕਾਫੀ ਵੀਡੀਓ ਸੁਣ ਚੁੱਕੇ ਹੋ ਔਰ ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਉਹਨਾਂ ਦੀ ਇੰਗਲੈਂਡ ਦੇ ਬਾਦਸ਼ਾਹ ਜਦੋਂ ਜਾਰਜ ਪੰਜਵੇਂ ਨਾਲ ਮੁਲਾਕਾਤ ਹੁੰਦੀ ਹੈ ਉਦੋਂ ਵੀ ਕੀ ਵਾਕਿਏ ਹੋਏ ਇਹ ਵੀ ਸੁਣਨ ਵਾਲੇ ਹੈ ਔਰ ਇਹਨਾਂ ਦਾ ਅੰਤ ਕਿੱਦਾਂ ਹੁੰਦਾ, ਯਾਨੀ ਕਿ ਕਿੱਦਾਂ ਇਹਦੀ ਮੌਤ ਹੁੰਦੀ ਹੈ, ਇਹ ਵੀ ਸੁਣਨ ਵਾਲੀ ਹੈ। ਸਾਰੀ ਵੀਡੀਓ ਸੁਣਿਓ ਧਿਆਨ ਨਾਲ ਤੇ ਸ਼ੇਅਰ ਕਰਿਓ, ਲਾਈਕ ਵੀ ਕਰਿਓ ਔਰ ਚੈਨਲ ਸਾਰੇ ਵੀਰ ਤੇ ਭੈਣ ਸਬਸਕ੍ਰਾਈਬ ਕਰ ਲਓ ਤੇ ਬੈਲ ਵਾਲਾ ਬਟਨ ਵੀ ਦੱਬ ਲਓ। ਸੋ ਸ਼ੁਰੂ ਕਰਦੇ ਹਾਂ ਦੋਸਤੋ ਅੱਜ ਦੀ ਵੀਡੀਓ। ਪਟਿਆਲੇ ਦਾ ਮਹਾਰਾਜਾ ਭੁਪਿੰਦਰ ਸਿੰਘ ਨੂੰ ਬਾਦਸ਼ਾਹ ਜਾਰਜ ਪੰਜਵੇਂ ਨੇ ਆਪਣੀ ਸਿਲਵਰ ਜੁਬਲੀ ਦੇ ਜਸ਼ਨਾਂ 'ਚ ਸ਼ਾਮਲ ਹੋਣ ਲਈ ਲੰਡਨ ਆਉਣ ਦਾ ਸੱਦਾ ਦਿੱਤਾ। ਉਮੀਦ ਇਹ ਕਰੀ ਜਾਂਦੀ ਸੀ ਕਿ ਸ਼ਾਹੀ ਮਹਿਮਾਨ ਹੋਣ ਦੇ ਕਾਰਨ ਉਹ ਬਕਿੰਘਮ ਪੈਲਸ ਦੇ ਵਿੱਚ ਠਹਿਰੂਗਾ, ਪਰ ਉਹਨੇ ਸਵੋਏ ਹੋਟਲ 'ਚ ਠਹਿਰਨਾ ਠੀਕ ਸਮਝਿਆ। ਆਪਣੀਆਂ ਅਨੇਕਾਂ ਰਾਣੀਆਂ, ਮਹਾਰਾਣੀਆਂ, ਹਰ ਔਰਤ ਅਤੇ ਲਗਭਗ ਸੱਠ ਅਫਸਰਾਂ ਅਤੇ ਸੇਵਾਦਾਰਾਂ ਸਮੇਤ ਮਹਾਰਾਜਾ ਹੋਟਲ ਮਾ ਠਹਿਰਿਆ। ਉੱਦਾਂ ਤਾਂ ਮਹਾਰਾਜਾ ਸ਼ਾਹੀ ਸਮਾਗਮਾਂ 'ਚ ਸ਼ਾਮਲ ਹੋਣ ਲਈ ਜ਼ਰੂਰ ਜਾਂਦਾ, ਪਰ ਰਾਤ ਨੂੰ ਆਪਣੀਆਂ ਰਾਣੀਆਂ ਕੋਲੇ ਹੋਟਲ 'ਚ ਮੁੜ ਆਉਂਦਾ ਸੀ। ਬਾਦਸ਼ਾਹ ਦੀ ਛੇ ਘੋੜਿਆਂ ਵਾਲੀ ਬੱਘੀ 'ਚ ਬੈਠ ਕੇ ਮਹਾਰਾਜਾ ਪਟਿਆਲਾ ਜਦ ਸ਼ਾਹੀ ਵਰਦੀ ਵਿੱਚ ਤਗਮੇ ਤੇ ਹੀਰੇ ਜਵਾਹਰਾਤ ਪਾ ਕੇ ਸੈਂਟ ਪੌਲ ਗਿਰਜੇ ਵੱਲ ਜਾਂਦਾ ਤਾਂ ਇੱਕ ਵੇਖਣਯੋਗ ਨਜ਼ਾਰਾ ਹੁੰਦਾ ਸੀ। ਕਹਿੰਦੇ ਬਕਿੰਘਮ ਪੈਲਸ ਤੋਂ ਗਿਰਜੇ ਜਾਣ ਵਾਲੇ ਰਾਹ ਤੇ ਦੋਵੇਂ ਪਾਸੇ ਅੰਗਰੇਜ਼ਾਂ ਦੀ ਖਾਸੀ ਭੀੜ ਇਕੱਠੀ ਹੋ ਜਾਂਦੀ ਸੀ ਜੋ ਮਹਾਰਾਜੇ ਦਾ ਸਵਾਗਤ ਕਰਦੀ ਸੀ। ਲੰਡਨ ਦਾ ਹਾਈ ਸੁਸਾਇਟੀ ਜਾਣੀ ਕਿ ਉੱਚ ਸਮਾਜ ਤੇ ਵਿਦੇਸ਼ੀ ਕੂਟਨੀਤਿਕ ਵੀ ਮਹਾਰਾਜੇ ਦੀ ਬੜੀ ਇੱਜ਼ਤ ਕਰਦੇ ਹੁੰਦੇ ਸੀ। ਤਾਂ ਮਹਾਰਾਜੇ ਨੇ ਜਾਰਜ ਪੰਚਮ ਨੂੰ ਮਿਲਣ ਦੀ ਇੱਛਾ ਜ਼ਾਹਰ ਕੀਤੀ। ਮੁਲਾਕਾਤ ਦਾ ਸਮਾਂ ਸਵੇਰੇ ਗਿਆਰਾਂ ਵਜੇ ਦਾ ਤੈਅ ਹੋ ਗਿਆ। ਮਹਾਰਾਜਾ ਪ੍ਰੋਟੋਕੋਲ ਤੋਂ ਖਿਝ ਗਿਆ ਕਿਉਂਕਿ ਅਧਿਕਾਰੀਆਂ ਦਾ ਪ੍ਰਬੰਧ ਉਹਨੂੰ ਆਪਣੇ ਅਨੁਕੂਲ ਨਾ ਲੱਗਿਆ। ਭਾਵੇਂ ਕਿ ਮੁਲਾਕਾਤ ਦਾ ਸਮਾਂ ਸਵੇਰੇ ਗਿਆਰਾਂ ਵਜੇ ਸੀ, ਪਰ ਮਹਾਰਾਜਾ ਇਸ ਸਮੇਂ ਤੱਕ ਵੀ ਤਿਆਰ ਹੀ ਨਾ ਹੋਇਆ। ਉਹਦੀ ਦਾੜ੍ਹੀ ਖੁੱਲ੍ਹੀ ਤੇ ਸ਼ਾਹੀ ਪਹਿਰਾਵਾ ਪਹਿਨਣ ਤੋਂ ਪਹਿਲਾਂ ਜ਼ਰੂਰੀ ਸੀ ਕਿ ਕੋਈ ਸੇਵਾਦਾਰ ਇਹਦੀ ਕੰਘੀ ਕਰਕੇ ਇਹਦੀ ਦਾੜ੍ਹੀ ਬੰਨ੍ਹ ਦੇਵੇ। ਉਹਦੇ ਤਿਆਰ ਹੋਣ 'ਚ ਡੇਢ ਘੰਟਾ ਲੱਗਣਾ ਸੀ। ਤਾਂ ਜਰਮਨੀ ਦਾਸ ਕਹਿੰਦਾ ਕਿ ਮੇਰੇ ਕਈ ਵਾਰ ਬੇਨਤੀ ਕਰਨ ਦੇ ਬਾਵਜੂਦ ਮਹਾਰਾਜਾ ਜਾਣਬੁੱਝ ਕੇ ਟਾਈਮ ਟਪਾਉਂਦਾ ਰਿਹਾ। ਜੇ ਕੋਈ ਵੀ ਉਹਨੂੰ ਮੁਲਾਕਾਤ ਦਾ ਸਮਾਂ ਯਾਦ ਕਰਵਾਉਣ ਆਉਂਦਾ, ਉਹਨੂੰ ਉਹ ਝਿੜਕ ਦਿੰਦਾ। ਇਸੇ ਦੌਰਾਨ ਬਕਿੰਘਮ ਪੈਲਸ ਤੋਂ ਸੰਦੇਸ਼ ਆਇਆ ਕਿ ਮਹਾਰਾਜਾ ਬਾਦਸ਼ਾਹ ਇੰਤਜ਼ਾਰ ਕਰ ਰਹੇ ਨੇ। ਮਹਾਰਾਜੇ ਦੇ ਲੇਟ ਹੋਣ ਦਾ ਕਾਰਨ ਬਾਦਸ਼ਾਹ ਦਾ ਨਿੱਜੀ ਸੈਕਟਰੀ ਸਰ ਕਲਾਈਵ ਬਿਗਰਮ ਇਹ ਗੁੱਸੇ ਨਾਲ ਉੱਬਲ ਰਿਹਾ ਸੀ। ਤਾਂ ਇਸ ਗੱਲ ਤੇ ਬਾਦਸ਼ਾਹ ਦਾ ਪਾਰਾ ਵੀ ਚੜ੍ਹਿਆ ਹੋਇਆ ਸੀ। ਜਾਣ ਦੀ ਤਿਆਰੀ ਕਰਨ ਦੀ ਥਾਂ ਉਹ ਆਪਣੀਆਂ ਮਹਾਰਾਣੀਆਂ ਬਿਮਲਾਵਤੀ, ਯਸ਼ੋਧਰਾ ਦੇਵੀ, ਰੇਵਤੀ ਦੇਵੀ, ਰੂਪਵੰਤ ਦੇਵੀ ਨਾਲ ਬੈਠ ਕੇ ਪਤੰਦਰ ਤਾਸ਼ ਖੇਡਣ ਲੱਗ ਪਿਆ। ਮਹਾਰਾਜੇ ਨੇ ਆਪਣੇ ਉੱਚ ਅਧਿਕਾਰੀਆਂ ਦੀ ਇੱਕ ਨਾ ਸੁਣੀ।
ਕਿ ਉਹ ਬਾਦਸ਼ਾਹ ਦੀ ਨਾਰਾਜ਼ਗੀ ਮੁੱਲ ਨਾ ਲਵੇ। ਪੈਲਸ ਤੋਂ ਕਈ ਟੈਲੀਫੋਨ ਆਉਣ ਪਿੱਛੋਂ ਫਿਰ ਮਹਾਰਾਜਾ ਜਾਣ ਦੀ ਤਿਆਰੀ ਕਰਨ ਲੱਗ ਪਿਆ ਔਰ ਤੈਅ ਕੀਤੇ ਟਾਈਮ ਤੋਂ ਡੇਢ ਘੰਟਾ ਦੇਰ ਨਾਲ ਪਹੁੰਚਿਆ ਇਹ ਭੂਪਾ ਸ਼ਾਹੀ ਪੈਲਸ ਵਿੱਚ, ਜਾਣੀ ਕਿ ਇੰਗਲੈਂਡ ਦੇ ਬਾਦਸ਼ਾਹ ਦੇ ਮਹਿਲ 'ਚ। ਉਹ ਸ਼ਾਹੀ ਮਹਿਲ ਵਿੱਚ ਸਹੀ ਸਾਢੇ ਬਾਰਾਂ ਵਜੇ ਦਾਖਲ ਹੋਇਆ। ਲਾਰਡ ਚੈਂਬਰਲੇਨ ਔਰ ਸਰ ਕਲਾਈਵ ਬਗਰਮ ਪੋਰਚ ਵਿੱਚ ਖੜ੍ਹੇ ਮਹਾਰਾਜੇ ਦਾ ਇੰਤਜ਼ਾਰ ਕਰ ਰਹੇ ਸਨ। ਉਹ ਮਹਾਰਾਜੇ ਦੇ ਬੇਇੱਜ਼ਤੀ ਭਰੇ ਸਲੂਕ ਕਾਰਨ ਬੜੇ ਖਿਝੇ ਹੋਏ ਸੀ। ਆਪਣੇ ਗੁੱਸੇ ਦਾ ਪ੍ਰਗਟਾਵਾ ਕਰਨ ਲਈ ਉਹਨਾਂ ਨੇ ਮਹਾਰਾਜੇ ਦੇ ਨਾਲ ਹੱਥ ਵੀ ਨਾ ਮਿਲਾਏ। ਮਹਾਰਾਜੇ ਨਾਲ ਕਰਨਲ ਨਰੈਣ ਸਿੰਘ, ਮਹਿਲ ਦਾ ਸ਼ਾਹੀ ਡਾਕਟਰ ਤੇ ਜਰਮਨੀ ਦਾ ਸੀ। ਅਜਿਹੇ ਪ੍ਰੋਗਰਾਮ ਤੇ ਡਾਕਟਰ ਦਾ ਨਾਲ ਜਾਣਾ ਬੜੀ ਗੈਰ ਰਵਾਇਤੀ ਗੱਲ ਸੀ, ਪਰ ਮਹਾਰਾਜੇ ਨੇ ਜਿੱਦ ਫੜ ਲਈ ਕਿ ਉਹ ਆਪਣੇ ਅੰਗ ਰੱਖਿਅਕਾਂ ਦੀ ਥਾਂ ਡਾਕਟਰ ਨੂੰ ਲੈ ਕੇ ਹੀ ਜਾਊਗਾ। ਮਹਾਰਾਜੇ ਨੂੰ ਬਾਦਸ਼ਾਹ ਦੇ ਮੁਲਾਕਾਤ ਵਾਲੇ ਕਮਰੇ 'ਚ ਲਿਜਾਇਆ ਗਿਆ, ਜਿੱਥੇ ਬਾਦਸ਼ਾਹ ਗੁੱਸੇ ਨਾਲ ਲਾਲ ਪੀਲਾ ਹੋਇਆ ਉਹਦੀ ਉਡੀਕ ਕਰ ਰਿਹਾ ਸੀ। ਪਰ ਇਹ ਤੋਂ ਪਹਿਲਾਂ ਕਿ ਉਹ ਕੁਝ ਕਹਿੰਦਾ, ਕਰਨਲ ਨਰੈਣ ਸਿੰਘ ਨੇ ਬਾਦਸ਼ਾਹ ਨੂੰ ਦੱਸਿਆ ਕਿ ਮਹਾਰਾਜੇ ਨੂੰ ਥ੍ਰਾਂਬੋਸਿਸ ਯਾਨੀ ਕਿ ਖੂਨ ਜੰਮਣ ਦੀ ਭਿਆਨਕ ਬਿਮਾਰੀ ਦਾ ਦੌਰਾ ਪੈ ਗਿਆ ਸੀ ਤੇ ਉਹ ਰਾਹ ਦੇ ਵਿੱਚ ਜਾਂ ਬਾਦਸ਼ਾਹ ਦੇ ਸਾਹਮਣੇ ਕਾਲਵਸ ਹੋ ਸਕਦਾ ਸੀ, ਵੀ ਮਰ ਸਕਦਾ ਸੀ। ਮਹਾਰਾਜੇ ਨੇ ਵੀ ਖੁਦ ਅਜਿਹਾ ਹੀ ਰੂਪ ਬਣਾ ਲਿਆ ਕਿ ਉਹ ਸੱਚੀ ਬਿਮਾਰ ਹੈ, ਚੱਲ ਫਿਰ ਨਹੀਂ ਸਕਦਾ, ਕਿਉਂਕਿ ਡਾਕਟਰ ਨੇ ਉਹਨੂੰ ਲਗਾਤਾਰ ਬਾਂਹ ਦਾ ਸਹਾਰਾ ਦੇਈ ਰੱਖਿਆ ਸੀ। ਅਚਾਨਕ ਇੱਦਾਂ ਦੇ ਹਾਲਾਤ ਸੁਣ ਕੇ ਬਾਦਸ਼ਾਹ ਜਜ਼ਬਾਤੀ ਹੋ ਗਿਆ ਔਰ ਸਾਰਾ ਗੁੱਸਾ ਭੁੱਲ ਕੇ ਉਹ ਹਮਦਰਦ ਬਣ ਗਿਆ ਇਹਦਾ, ਭੂਪੇ ਦਾ। ਬਾਦਸ਼ਾਹ ਨੇ ਕਿਹਾ ਕਿ ਮਹਾਰਾਜਾ ਮੇਰੇ ਪ੍ਰਸ਼ੰਸਕ ਤੇ ਮੇਰੇ ਤਖਤ ਪ੍ਰਤੀ ਵਫਾਦਾਰ ਹੈ। ਉਹ ਅਜਿਹੇ ਆਦਮੀ ਨੇ ਜੋ ਆਪਣੀ ਜ਼ਿੰਦਗੀ ਦੀ ਪਰਵਾਹ ਕੀਤੇ ਬਿਨਾਂ ਮੈਨੂੰ ਮਿਲਣ ਆਏ, ਭਾਵੇਂ ਦੇਰ ਨਾਲ ਹੀ ਸਹੀ, ਪਰ ਉਹ ਆਪਣੀ ਜ਼ਬਾਨ ਦੇ ਪੱਕੇ ਨੇ। ਮਹਾਰਾਜੇ ਨੇ ਬਾਦਸ਼ਾਹ ਨੂੰ ਦੱਸਿਆ, ਕਹਿੰਦਾ ਤੁਹਾਨੂੰ ਮਿਲਣ ਦੀ ਮੇਰੀ ਇੰਨੀ ਇੱਛਾ ਸੀ ਕਿ ਮੈਂ ਆਪਣੀ ਜਾਨ ਖਤਰੇ 'ਚ ਪਾ ਕੇ ਵੀ ਇਹ ਲਾਲਚ ਤਿਆਗ ਨਾ ਸਕਿਆ। ਇਹ ਸੁਣ ਕੇ ਬਾਦਸ਼ਾਹ ਨੇ ਖੁਦ ਮਹਾਰਾਜੇ ਦੀ ਬਾਂਹ ਫੜ ਕੇ ਉਹਨੂੰ ਆਪਣੇ ਕੋਲ ਸੋਫੇ ਤੇ ਬਿਠਾਇਆ। ਤਾਂ ਬਾਦਸ਼ਾਹ ਨੇ ਮਹਾਰਾਣੀ ਅਤੇ ਪ੍ਰਿੰਸ ਆਫ ਵੇਲਜ਼ ਨੂੰ ਵੀ ਸੱਦਿਆ ਔਰ ਉਹਨਾਂ ਨੂੰ ਮਹਾਰਾਜੇ ਦੀ ਤਖਤ ਪ੍ਰਤੀ ਵਫਾਦਾਰੀ ਤੇ ਸੁਹਿਰਦਤਾ ਬਾਰੇ ਦੱਸਿਆ। ਇਸੇ ਦੌਰਾਨ ਡਾਕਟਰ ਨੇ ਸ਼ਾਹੀ ਪਰਿਵਾਰ ਦੀ ਹਾਜ਼ਰੀ ਵਿੱਚ ਮਹਾਰਾਜੇ ਦੇ ਦਿਲ ਦੀ ਧੜਕਣ ਸਹੀ ਰੱਖਣ ਲਈ ਟੀਕਾ ਠੋਕਤਾ। ਮਹਾਰਾਜੇ ਦੀ ਸਿਹਤ ਕੋਈ ਸੰਭਲਦੀ ਜਾਪੀ ਤੇ ਕੁਝ ਚਿਰ ਪਿੱਛੋਂ ਉਹ ਠੀਕ ਹੋ ਗਿਆ। ਬਾਦਸ਼ਾਹ ਨੇ ਮਹਾਰਾਜੇ ਨੂੰ ਦੁਪਹਿਰ ਦਾ ਖਾਣਾ ਖਾਣ ਲਈ ਰੋਕ ਲਿਆ ਅਖੀਰ ਨੂੰ। ਤਾਂ ਦੋਸਤੋ ਇੱਦਾਂ ਹੋਇਆ ਤਾਂ ਚੱਕਰਬਾਜੀ ਜਾਰਜ ਪੰਚਮ ਦੇ ਨਾਲ। ਹੁਣ ਇਸ ਮਹਾਰਾਜੇ ਦੇ ਆਖਰੀ ਪਲ ਦੱਸਦੇ ਤੁਹਾਨੂੰ ਕਿੱਦਾਂ ਬੀਤੇ, ਮਰਿਆ ਕਿੱਦਾਂ ਇਹ। ਪਟਿਆਲੇ ਦਾ ਮਹਾਰਾਜਾ ਭੁਪਿੰਦਰ ਸਿੰਘ ਮਹਾਰਾਜਾ ਆਲਾ ਸਿੰਘ ਦੀ ਬੰਸ ਵਿੱਚੋਂ ਸੀ। ਆਲਾ ਸਿੰਘ ਨੇ ਬੜਾ ਭਾਰੀ ਖਜ਼ਾਨਾ ਇਕੱਠਾ ਕਰਿਆ ਹੋਇਆ ਤਾ, ਜਿਹਦੇ 'ਚ ਬੜੇ ਹੀ ਅਨਮੋਲ ਹੀਰੇ ਜਵਾਹਰਾਤ ਔਰ ਰਤਨ ਜੜੇ ਗਹਿਣੇ ਸੀ। ਉਹਨਾਂ ਨੇ ਆਪਣੀ ਰਿਆਸਤ ਦਾ ਇਲਾਕਾ ਵੀ ਕਾਫੀ ਦੂਰ ਤੱਕ ਵਧਾਇਆ ਹੋਇਆ ਸੀ।
ਤਾਂ ਭੁਪਿੰਦਰ ਸਿੰਘ ਅਦਭੁਤ ਯੋਗਤਾ ਦਾ ਵੀ ਮਾਲਕ ਸੀ। ਉਹਨੇ ਆਪਣੀ ਹਕੂਮਤ 'ਚ ਇੱਕ ਤੋਂ ਇੱਕ ਵੱਧ ਕੇ ਸੁਯੋਗ ਵਿਦਵਾਨ ਤੇ ਮਾਹਰ ਉੱਚ ਅਫਸਰ ਅਤੇ ਵਜ਼ੀਰ ਰੱਖੇ ਹੋਏ ਸੀ, ਜੋ ਉਹਦੇ ਆਖਰੀ ਸਾਹ ਤੱਕ ਵਫਾਦਾਰ ਰਹੇ। ਸਰਦਾਰ ਕੇ ਐਮ ਪਾਣੀਕਰ, ਜੋ ਆਜ਼ਾਦ ਭਾਰਤ ਦੇ ਚੀਨ, ਮਿਸਰ ਤੇ ਫਰਾਂਸ ਵਿੱਚ ਰਾਜਦੂਤ ਰਹਿ ਚੁੱਕੇ ਸੀ, ਉਹਨਾਂ ਦਿਨਾਂ 'ਚ ਪਟਿਆਲੇ ਦੇ ਵਿਦੇਸ਼ ਮੰਤਰੀ ਸੀ। ਪੈਪਸੂ ਰਾਜ ਦਾ ਸਾਬਕਾ ਮੁੱਖ ਮੰਤਰੀ ਕਰਨਲ ਰਘਬੀਰ ਸਿੰਘ ਪਟਿਆਲਾ ਰਾਜ ਦੀ ਕੈਬਨਿਟ ਦੇ ਮੈਂਬਰ ਤੇ ਗ੍ਰਹਿ ਮੰਤਰੀ ਸੀ। ਨਵਾਬ ਲਿਆਕਤ ਹਯਾਤ ਖਾਨ ਕਈ ਸਾਲਾਂ ਤੱਕ ਪਟਿਆਲੇ ਦੇ ਪ੍ਰਧਾਨ ਮੰਤਰੀ ਰਹੇ। ਕਾਨੂੰਨ ਵਿਭਾਗ ਇਲਾਹਾਬਾਦ ਦੇ ਮਸ਼ਹੂਰ ਵਕੀਲ ਮਿਸਟਰ ਐਮ ਐਨ ਰੈਣਾ ਦੇ ਹੱਥਾਂ ਵਿੱਚ ਸੀ। ਤਾਂ ਜਰਮਨੀ ਦਾਸ ਵੀ ਪਟਿਆਲੇ ਦੇ ਮੰਤਰੀ ਮੰਡਲ ਦੇ ਵਿੱਚ ਖੇਤੀਬਾੜੀ, ਸਨਅਤ, ਜੰਗਲਾਤ ਤੇ ਸਿਹਤ ਮੰਤਰੀ ਦੇ ਨਾਲ ਨਾਲ ਮਹਾਰਾਜੇ ਦਾ ਖਾਸ ਵਜ਼ੀਰ ਸੀ। ਹੋਰ ਵੀ ਕਈ ਸੁਯੋਗ ਪ੍ਰਸ਼ਾਸਨਿਕ ਅਧਿਕਾਰੀ ਮਹਾਰਾਜੇ ਨੇ ਨਿਯੁਕਤ ਕੀਤੇ ਹੋਏ ਸੀਗੇ। ਤਾਂ ਮਹਾਰਾਜਾ ਭੁਪਿੰਦਰ ਸਿੰਘ ਦਾ ਬਾਪ ਮਹਾਰਾਜਾ ਸਰ ਰਜਿੰਦਰ ਸਿੰਘ ਜੀ ਸੀ ਐਸ ਆਈ, ਇਹ ਬਹੁਤੀ ਸ਼ਰਾਬ ਪੀਣ ਕਰਕੇ ਅਠਾਈ ਸਾਲ ਦੀ ਉਮਰ 'ਚ ਮਰ ਗਿਆ ਤਾ। ਇਸ ਲਈ ਉਹਦੇ ਸਲਾਹਕਾਰਾਂ ਨੇ ਇਸ ਗੱਲ ਦਾ ਖਾਸ ਧਿਆਨ ਰੱਖਿਆ ਸੀ ਕਿ ਮਹਾਰਾਜਾ ਭੁਪਿੰਦਰ ਸਿੰਘ ਆਪਣੇ ਪਿਤਾ ਅਤੇ ਦਾਦੇ ਦੀ ਤਰ੍ਹਾਂ ਇਸ ਬੁਰੀ ਆਦਤ ਤੋਂ ਦੂਰ ਰਹੇ। ਉਹਦੀ ਪੜ੍ਹਾਈ ਲਈ ਇੱਕ ਅੰਗਰੇਜ਼ ਅਧਿਆਪਕ ਰੱਖਿਆ ਗਿਆ। ਮਹਾਰਾਜੇ ਨੂੰ ਹਿੰਦੂ ਅਤੇ ਸਿੱਖ ਅਧਿਆਪਕ ਵੀ ਪੜ੍ਹਾਉਂਦੇ ਸਨ। ਅਠਾਰਾਂ ਸਾਲ ਦੀ ਉਮਰ ਵਿੱਚ ਮਹਾਰਾਜਾ ਵਿਦਵਾਨ ਅਤੇ ਸੁਯੋਗ ਆਦਮੀ ਬਣ ਗਿਆ। ਜਵਾਨ ਹੋਣ ਤੇ ਦਰਬਾਰੀਆਂ ਨੇ ਬੜੀ ਕੋਸ਼ਿਸ਼ ਕੀਤੀ ਕਿ ਮਹਾਰਾਜੇ ਨੂੰ ਸ਼ਰਾਬ ਤੇ ਔਰਤਾਂ ਦਾ ਚਸਕਾ ਪੈ ਜਾਵੇ, ਪਰ ਮਹਾਰਾਜੇ ਨੇ ਖੁਦ ਨੂੰ ਇੰਨਾ ਇਹਨਾਂ ਭੈੜੀਆਂ ਅਲਾਮਤਾਂ ਤੋਂ ਬਚਾਈ ਰੱਖਿਆ। ਕੋਸ਼ਿਸ਼ਾਂ ਲਗਾਤਾਰ ਜਾਰੀ ਰਹੀਆਂ, ਕਿਉਂਕਿ ਉਹਨੂੰ ਮਾੜੀਆਂ ਆਦਤਾਂ ਪਾਉਣ ਨਾਲ ਦਰਬਾਰੀਆਂ ਨੂੰ ਬੜਾ ਫਾਇਦਾ ਹੁੰਦਾ ਸੀ। ਅਖੀਰ ਮਹਾਰਾਜਾ ਉਹਨਾਂ ਦੇ ਜਾਲ ਦੇ ਵਿੱਚ ਫਸੇ ਗਿਆ। ਉਹ ਭੈੜੇ ਦਰਬਾਰੀ ਲੋਕ ਜਵਾਨ ਤੇ ਸੁੰਦਰ ਔਰਤਾਂ ਲੱਭ ਕੇ ਲਿਆਉਂਦੇ ਤੇ ਔਰਤਾਂ ਆਪਣੀਆਂ ਅਦਾਵਾਂ ਦੇ ਨਾਲ ਮਹਾਰਾਜੇ ਨੂੰ ਭਰਮਾਉਣ ਦੇ ਯਤਨ ਕਰਦੀਆਂ। ਆਖਰਕਾਰ ਮਹਾਰਾਜਾ ਵੀ ਬੰਦਾ ਸੀ, ਉਹ ਬਹੁਤਾ ਚਿਰ ਬਚ ਨਾ ਸਕਿਆ। ਇਹ ਔਰਤਾਂ ਹਿੰਦੁਸਤਾਨ ਦੇ ਦੂਰ ਦੂਰ ਦੇ ਇਲਾਕਿਆਂ ਤੋਂ ਲਿਆਂਦੀਆਂ ਜਾਂਦੀਆਂ ਤੇ ਇਹਨਾਂ ਦੀ ਚੋਣ ਕੱਚੀ ਉਮਰ ਅਤੇ ਖੂਬਸੂਰਤੀ ਦੇਖ ਕੇ ਕੀਤੀ ਜਾਂਦੀ। ਮਹਾਰਾਜੇ ਦੇ ਮਰਨ ਵੇਲੇ ਉਹਦੇ ਹਰਮ ਦੇ ਵਿੱਚ ਤਿੰਨ ਸੌ ਬੱਤੀ ਤੀਵੀਆਂ ਸੀ। ਇਹਨਾਂ ਚੋਂ ਦਸ ਮਹਾਰਾਣੀਆਂ ਸਨ, ਪੰਜਾਹ ਰਾਣੀਆਂ ਸਨ ਤੇ ਬਾਕੀ ਚਹੇਤੀਆਂ, ਰਖੈਲਾਂ ਜਾਂ ਨੌਕਰਾਣੀਆਂ ਸੀ। ਘੱਟ ਉਮਰ ਦੀਆਂ ਨਾਬਾਲਗ ਕੁੜੀਆਂ ਮਹਿਲ 'ਚ ਲਿਆਂਦੀਆਂ ਜਾਂਦੀਆਂ। ਜਦੋਂ ਉਹ ਜਵਾਨ ਹੋ ਜਾਂਦੀਆਂ ਤਾਂ ਉਹਨਾਂ ਤੋਂ ਦਾਸੀਆਂ ਦਾ ਕੰਮ ਲਿਆ ਜਾਂਦਾ ਸੀ। ਤਾਂ ਉਸ ਤੋਂ ਬਾਅਦ ਜਿਉਂ ਮਹਾਰਾਜਾ ਉਹਨਾਂ ਨੂੰ ਪਸੰਦ ਕਰਦਾ, ਤਿਉਂ-ਤਿਉਂ ਉਹਨਾਂ ਦਾ ਅਹੁਦਾ ਵੱਧਦਾ ਜਾਂਦਾ। ਇੱਥੋਂ ਤੱਕ ਕਿ ਉਹਨਾਂ ਵਿੱਚੋਂ ਜੋ ਭਾਗਾਂ ਵਾਲੀਆਂ ਹੁੰਦੀਆਂ, ਉਹ ਰਾਣੀਆਂ ਮਹਾਰਾਣੀਆਂ ਵੀ ਬਣ ਜਾਂਦੀਆਂ ਸੀ। ਜਦੋਂ ਮਹਾਰਾਜਾ ਕਿਸੇ ਨਵੀਂ ਔਰਤ ਨੂੰ ਮਹਾਰਾਣੀ ਬਣਾਉਂਦਾ ਤਾਂ ਉਹ ਭਾਰਤ ਦੀ ਬਰਤਾਨੀਆ ਸਰਕਾਰ ਨੂੰ ਉਹਨੂੰ ਮਾਨਤਾ ਦੇਣ ਲਈ ਲਿਖ ਕੇ ਦੇਣਾ ਪੈਂਦਾ ਸੀ ਇਹਨੂੰ, ਤੇ ਸਰਕਾਰ ਉਹਨੂੰ ਮਹਾਰਾਣੀ ਸਵੀਕਾਰ ਕਰ ਲੈਂਦੀ।
ਅਜਿਹੀਆਂ ਮਹਾਰਾਣੀਆਂ ਦੀ ਕੁੱਖੋਂ ਜੋ ਔਲਾਦ ਪੈਦਾ ਹੁੰਦੀ ਸੀ, ਉਹ ਮਹਾਰਾਜੇ ਦੀ ਕਾਨੂੰਨੀ ਔਲਾਦ ਮੰਨੀ ਜਾਂਦੀ ਔਰ ਉਹਨੂੰ ਫਿਰ ਰਾਜਕੁਮਾਰਾਂ ਤੇ ਰਾਜਕੁਮਾਰੀਆਂ ਵਾਲੇ ਸਾਰੇ ਹੱਕ ਮਿਲਦੇ ਹੁੰਦੇ ਸੀ। ਮਹਾਰਾਣੀਆਂ ਤੇ ਰਖੈਲਾਂ ਦੇ ਵਿੱਚ ਹੋਰ ਵੀ ਕਈ ਫਰਕ ਸੀ। ਮਹਾਰਾਣੀਆਂ ਨੂੰ ਦੁਪਹਿਰ ਅਤੇ ਰਾਤ ਦਾ ਖਾਣਾ ਤੇ ਚਾਹ ਆਦਿ ਸੋਨੇ ਦੇ ਕੱਪਾਂ ਅਤੇ ਪਲੇਟਾਂ 'ਚ ਦਿੱਤਾ ਜਾਂਦਾ ਸੀ ਤੇ ਖਾਣਿਆਂ ਦੀ ਗਿਣਤੀ ਲਗਭਗ ਇੱਕ ਸੌ ਹੁੰਦੀ ਸੀ। ਇਹਨਾਂ 'ਚ ਵਧੀਆ ਕਿਸਮ ਦੇ ਪੁਲਾਓ, ਤਰਕਾਰੀਆਂ, ਸ਼ੋਰਬਾ, ਮੀਟ, ਮੱਛੀ, ਹੋਰ ਮਿੱਠੇ ਖਾਣੇ ਆਦਿ ਪਰੋਸੇ ਜਾਂਦੇ ਸੀਗੇ। ਰਾਣੀਆਂ ਨੂੰ ਚਾਂਦੀ ਦੇ ਭਾਂਡਿਆਂ 'ਚ ਖਾਣਾ ਪਰੋਸਿਆ ਜਾਂਦਾ ਸੀ। ਇਹਨਾਂ ਦੀ ਗਿਣਤੀ ਕੁੱਲ ਪੰਜਾਹ ਤੱਕ ਹੁੰਦੀ ਸੀ। ਬਾਕੀਆਂ ਸਾਰੀਆਂ ਔਰਤਾਂ ਨੂੰ ਪਿੱਤਲ ਦੇ ਭਾਂਡਿਆਂ 'ਚ ਖਾਣਾ ਮਿਲਦਾ। ਉਹਨਾਂ ਦੇ ਭਾਂਡਿਆਂ ਦੀ ਗਿਣਤੀ ਵੀਹ ਤੋਂ ਵੱਧ ਨਹੀਂ ਸੀ ਹੁੰਦੀ। ਮਹਾਰਾਜਾ ਹੀਰੇ ਜਵਾਹਰਾਤ ਜੜੇ ਸੋਨੇ ਦੇ ਭਾਂਡਿਆਂ 'ਚ ਖਾਣਾ ਖਾਂਦਾ, ਉਹਨਾਂ ਦਾ ਪਲੇਟਾਂ ਦੀ ਗਿਣਤੀ ਕਦੇ ਵੀ ਡੇਢ ਸੌ ਤੋਂ ਘੱਟ ਨਹੀਂ ਹੁੰਦੀ ਸੀ। ਮਹਾਰਾਜਾ ਤੇ ਪਰਿਵਾਰਕ ਮੈਂਬਰਾਂ ਦੇ ਜਨਮ ਦਿਨ ਅਜਿਹੇ ਖਾਸ ਮੌਕਿਆਂ ਤੇ ਸ਼ਾਨਦਾਰ ਦਾਵਤਾਂ ਹੁੰਦੀਆਂ। ਢਾਈ ਸੌ ਤੋਂ ਤਿੰਨ ਸੌ ਤੱਕ ਮਹਿਮਾਨਾਂ ਲਈ ਮੇਜ਼ਾਂ ਤੇ ਖਾਣਾ ਪਰੋਸਿਆ ਜਾਂਦਾ। ਇੱਕ ਪਾਸੇ ਮਰਦਾਂ ਅਤੇ ਮਹਾਰਾਜਾ, ਉਹਦੇ ਪੁੱਤਰ, ਜਵਾਈ, ਰਿਸ਼ਤੇਦਾਰ ਤੇ ਕੁਝ ਵਿਸ਼ੇਸ਼ ਤੌਰ ਤੇ ਸੱਦੇ ਗਏ ਲੋਕ ਬੈਠਦੇ ਸਨ ਤੇ ਦੂਜੇ ਪਾਸੇ ਮਹਾਰਾਣੀਆਂ, ਰਾਣੀਆਂ ਅਤੇ ਹਰਮ ਦੀਆਂ ਹੋਰ ਔਰਤਾਂ ਬੈਠਦੀਆਂ। ਇਟਾਲਵੀ, ਅੰਗਰੇਜ਼ ਤੇ ਹਿੰਦੁਸਤਾਨੀ ਬਹਿਰੇ ਖਾਣਾ ਪਰੋਸਦੇ। ਭੋਜਨ ਅਤੇ ਸ਼ਰਾਬਾਂ ਬਹੁਤ ਉੱਚੇ ਦਰਜੇ ਦੀਆਂ ਕੀਮਤੀ ਬ੍ਰਾਂਡਡ ਹੁੰਦੀਆਂ ਸੀ। ਖਾਣੇ ਦੀਆਂ ਪਲੇਟਾਂ ਦਾ ਮਹਿਮਾਨਾਂ ਦੇ ਅੱਗੇ ਢੇਰ ਲੱਗ ਜਾਂਦਾ ਸੀ ਕਹਿੰਦੇ, ਇੱਥੋਂ ਤੱਕ ਕਿ ਉਹਨਾਂ ਦੀਆਂ ਠੋਡੀਆਂ ਪਲੇਟਾਂ ਨੂੰ ਛੂਹਣ ਲੱਗ ਜਾਂਦੀਆਂ ਸੀ। ਬਹਿਰੇ ਲਗਾਤਾਰ ਪਲੇਟ ਤੇ ਪਲੇਟ ਧਰੀ ਜਾਂਦੇ। ਦਾਵਤ ਪਿੱਛੋਂ ਆਮ ਤੌਰ ਤੇ ਨਾਚ ਗਾਣੇ ਦਾ ਪ੍ਰੋਗਰਾਮ ਹੁੰਦਾ ਸੀ, ਜਿਹਦੇ 'ਚ ਵੱਖ-ਵੱਖ ਰਿਆਸਤਾਂ ਦੀਆਂ ਮਸ਼ਹੂਰ ਗਾਉਣ ਵਾਲੀਆਂ ਤੇ ਨਾਚੀਆਂ ਸ਼ਾਮਲ ਹੁੰਦੀਆਂ। ਅਜਿਹੀਆਂ ਦਾਵਤਾਂ ਅਗਲੀ ਸਵੇਰ ਤੱਕ ਜਾਰੀ ਰਹਿੰਦੀਆਂ ਤੇ ਸਾਰੇ ਸ਼ਰਾਬ ਦੇ ਨਸ਼ੇ 'ਚ ਟੁੰਨ ਹੁੰਦੇ। ਇਹ ਰਾਗ ਰੰਗ ਇਸੇ ਤਰ੍ਹਾਂ ਕਈ ਸਾਲਾਂ ਤੱਕ ਚੱਲਦੇ ਰਹੇ। ਮਹਾਰਾਜੇ ਦੇ ਮਹਿਲ ਦੇ ਵਿੱਚ ਯੂਰਪ, ਨੇਪਾਲ, ਸਾਈਪਰਸ ਟਾਪੂ ਤੋਂ ਲਿਆਂਦੀਆਂ ਕਈ ਜਵਾਨ ਸੁੰਦਰ ਔਰਤਾਂ ਸਨ। ਉਹ ਸਾਰੀਆਂ ਅਜਿਹੀਆਂ ਅੱਤ ਕੀਮਤੀ ਪੋਸ਼ਾਕਾਂ ਤੇ ਗਹਿਣੇ ਪਹਿਨਦੀਆਂ ਜੋ ਦੁਨੀਆ ਦੇ ਕਿਸੇ ਵੀ ਹਿੱਸੇ 'ਚ ਮਿਲਦੀਆਂ ਨਹੀਂ ਸੀ, ਔਰ ਇੱਥੋਂ ਤੱਕ ਕਿ ਹਾਲੀਵੁੱਡ ਦੇ ਫਿਲਮੀ ਸਿਤਾਰਿਆਂ ਜਾਂ ਫਰਾਂਸ ਅਤੇ ਇੰਗਲੈਂਡ ਦੇ ਸ਼ਾਹੀ ਪਰਿਵਾਰਾਂ ਨੂੰ ਵੀ ਨਸੀਬ ਨਾ ਹੁੰਦੇ। ਦਾਵਤ ਖਤਮ ਹੋਣ ਤੇ ਮਹਾਰਾਜਾ ਆਪਣੀਆਂ ਚਹੇਤੀਆਂ ਔਰਤਾਂ ਨੂੰ ਨਾਲ ਲੈ ਕੇ ਆਪਣੇ ਖਾਸ ਮਹਿਲ 'ਚ ਚਲਿਆ ਜਾਂਦਾ ਤੇ ਬਾਕੀ ਸਾਰੀਆਂ ਈਰਖਾ ਦੀ ਅੱਗ 'ਚ ਸੜ ਕੇ ਸੁਆਹ ਹੋ ਜਾਂਦੀਆਂ। ਮਹਾਰਾਜੇ ਦਾ ਧਿਆਨ ਆਪਣੇ ਵੱਲ ਖਿੱਚਣ ਲਈ ਹਰਮ ਦੀਆਂ ਔਰਤਾਂ ਕਈ ਢੰਗ ਤਰੀਕੇ ਵਰਤਦੀਆਂ ਹੁੰਦੀਆਂ ਸੀ। ਮਹਾਰਾਜਾ ਸਭ ਨੂੰ ਪਿਆਰ ਕਰਦਾ ਤੇ ਉਹਨਾਂ ਦਾ ਪੂਰਾ ਖਿਆਲ ਰੱਖਦਾ ਸੀ। ਹਰਮ ਦੀ ਭੋਗ ਬਿਲਾਸ ਭਰੀ ਜ਼ਿੰਦਗੀ ਕਰਕੇ ਤੇ ਉਸ ਤਣਾਅ ਦੇ ਬੋਝ ਕਰਕੇ ਜੋ ਗੁਆਂਢੀ ਰਿਆਸਤਾਂ ਤੇ ਭਾਰਤ ਦੇ ਵਾਇਸਰਾਏ ਨਾਲ ਸਿਆਸੀ ਤੌਰ ਤੇ ਪੈਦਾ ਹੋ ਗਿਆ ਸੀ, ਮਹਾਰਾਜਾ ਬਿਮਾਰ ਹੋ ਗਿਆ। ਉਹਦਾ ਬਲੱਡ ਪ੍ਰੈਸ਼ਰ ਬਹੁਤ ਜ਼ਿਆਦਾ ਵਧਣ ਲੱਗ ਪਿਆ ਤਾਂ ਫਰਾਂਸ ਦੇ ਮਸ਼ਹੂਰ ਡਾਕਟਰ ਪ੍ਰੋਫੈਸਰ ਅਬਰਾਮੀ ਤੇ ਡਾਕਟਰ ਆਦਰੇ ਲਿਚਵੀ ਇਹਨੂੰ ਖਾਸ ਤੌਰ ਤੇ ਬੁਲਾਇਆ ਗਿਆ।
ਜਿਨ੍ਹਾਂ ਨੇ ਇਸ ਰੋਗ ਦਾ ਨਵਾਂ ਇਲਾਜ ਲੱਭਿਆ। ਉਹਨਾਂ ਨੇ ਕੁਝ ਅਜਿਹੇ ਟੀਕੇ ਤਿਆਰ ਕੀਤੇ ਸਨ ਜਿਨ੍ਹਾਂ ਨੂੰ ਰੀੜ੍ਹ ਦੀ ਹੱਡੀ 'ਚ ਲਾਉਣ ਦੇ ਨਾਲ ਮਰੀਜ਼ ਨੂੰ ਆਰਾਮ ਮਿਲਦਾ ਸੀ। ਤਾਂ ਮਹਾਰਾਜਾ ਆਪਣੇ ਇਲਾਜ ਲਈ ਯੂਰਪ ਵੀ ਗਿਆ, ਪਰ ਸਾਰੇ ਯਤਨਾਂ ਦੇ ਬਾਵਜੂਦ ਉਹਦੇ ਹਾਈ ਬਲੱਡ ਪ੍ਰੈਸ਼ਰ ਤੇ ਕਾਬੂ ਨਾ ਪਾਇਆ ਜਾ ਸਕਿਆ। ਇਹਦਾ ਕਾਰਨ ਇਹ ਸੀ ਕਿ ਡਾਕਟਰਾਂ ਦੀ ਸਲਾਹ ਨਾ ਮੰਨ ਕੇ ਉਹ ਸ਼ਰਾਬ ਅਤੇ ਔਰਤ ਨੂੰ ਤਿਆਗ ਨਹੀਂ ਸਕਿਆ। ਇੱਕ ਦਿਨ ਪ੍ਰੋਫੈਸਰ ਅਬਰਾਮੀ ਨੇ ਜਰਮਨੀ ਦਾਸ ਦੇ ਸਾਹਮਣੇ ਹੀ ਮਹਾਰਾਜੇ ਨੂੰ ਕਹਿ ਦਿੱਤਾ ਵੀ ਜੇ ਤੁਹਾਨੂੰ ਆਪਣੀ ਜਾਨ ਪਿਆਰੀ ਹੈ ਤਾਂ ਕੁਝ ਮਹੀਨਿਆਂ ਲਈ ਕਾਮ ਉਤੇਜਨਾ ਤੇ ਸ਼ਰਾਬ ਨੂੰ ਛੱਡ ਦਿਓ। ਉਦੋਂ ਜਰਮਨੀ ਦਾਸ ਕਹਿੰਦਾ, ਮੇਰੀ ਹੈਰਾਨੀ ਦੀ ਕੋਈ ਹੱਦ ਨਾ ਰਹੀ ਜਦੋਂ ਇੱਕ ਦਿਨ ਰਾਤ ਦੇ ਢਾਈ ਵਜੇ ਮੈਨੂੰ ਮਹਾਰਾਜੇ ਨੇ ਟੈਲੀਫੋਨ ਤੇ ਕਿਹਾ ਕਿ ਉਹ ਜਸ਼ਨ ਮਨਾ ਰਿਹਾ ਹੈ ਤੇ ਮੈਂ ਤੁਰੰਤ ਪ੍ਰੋਫੈਸਰ ਅਬਰਾਮੀ ਨੂੰ ਨਾਲ ਲੈ ਕੇ ਉਹਦੇ ਕੋਲ ਆ ਜਾਵਾਂ। ਮੈਂ ਉਦੋਂ ਹੀ ਪ੍ਰੋਫੈਸਰ ਨੂੰ ਸੂਚਨਾ ਦਿੱਤੀ ਤੇ ਉਹਨੂੰ ਕਹਿੰਦਾ ਨਾਲ ਲੈ ਕੇ ਮੈਂ ਕਾਰ 'ਚ ਮਹਿਲ ਵੱਲ ਚੱਲ ਪਿਆ। ਕਹਿੰਦਾ ਸਾਨੂੰ ਉਸ ਕਮਰੇ 'ਮ ਲਿਜਾਇਆ ਗਿਆ ਜਿੱਥੇ ਮਹਾਰਾਜਾ ਨਸ਼ੇ 'ਚ ਬੇਸੁੱਧ ਹੋਇਆ ਕਈ ਔਰਤਾਂ ਨਾਲ ਪਿਆ ਸੀ। ਮਹਾਰਾਜੇ ਨੇ ਤੁਰੰਤ ਬਲੱਡ ਪ੍ਰੈਸ਼ਰ ਘੱਟ ਕਰਨ ਲਈ ਟੀਕਾ ਲਾਇਆ ਤੇ ਉਹ ਹੋ ਵੀ ਗਿਆ, ਪਰ ਮਹਾਰਾਜਾ ਫੇਰ ਤੋਂ ਸ਼ਰਾਬ ਤੇ ਔਰਤਾਂ ਨਾਲ ਰੰਗ ਰਲੀਆਂ ਮਨਾਉਣ ਲੱਗ ਪਿਆ। ਪ੍ਰੋਫੈਸਰ ਅਬਰਾਮੀ ਨੇ ਜਦ ਵੇਖਿਆ ਕਿ ਮਹਾਰਾਜਾ ਉਹਦੀ ਨਸੀਹਤ ਤੇ ਅਮਲ ਨਹੀਂ ਕਰਦਾ ਤਾਂ ਉਹਨੇ ਕਿਹਾ ਕਿ ਹੁਣ ਤੁਸੀਂ ਬਿਮਾਰ ਨਹੀਂ ਹੋ ਤੇ ਮੈਨੂੰ ਵਾਪਸ ਜਾਣ ਦੀ ਆਗਿਆ ਦਿਓ। ਉਹਨੇ ਸੋਚਿਆ ਕਿ ਅਜਿਹਾ ਕਹਿਣ ਤੇ ਮਹਾਰਾਜਾ ਨਾਰਾਜ਼ ਵੀ ਨਹੀਂ ਹੋਊਗਾ ਤੇ ਉਹਦਾ ਖਹਿੜਾ ਵੀ ਛੁੱਟ ਜੂ। ਪ੍ਰੋਫੈਸਰ ਅਬਰਾਮੀ ਨੂੰ ਫੀਸ ਦੇ ਰੂਪ ਦੇ ਵਿੱਚ ਇੱਕ ਲੱਖ ਰੁਪਈਆ ਮਿਲਦਾ ਸੀ, ਪਰ ਉਹ ਪੈਸਿਆਂ ਦਾ ਲਾਲਚੀ ਨਹੀਂ ਸੀ। ਉਹ ਆਪਣੀ ਮਾਣ ਮਰਿਆਦਾ ਤੇ ਭਾਰਤੀ ਮਹਾਰਾਜਿਆਂ ਨਾਲ ਆਪਣੇ ਭਵਿੱਖ ਦੇ ਸਬੰਧਾਂ ਲਈ ਕਾਫੀ ਚਿੰਤਤ ਰਹਿੰਦਾ ਸੀ। ਪਰ ਡਾਕਟਰ ਦੀਆਂ ਹਦਾਇਤਾਂ ਨਾ ਮੰਨਣ ਕਾਰਨ ਮਹਾਰਾਜੇ ਦਾ ਬਲੱਡ ਪ੍ਰੈਸ਼ਰ ਫੇਰ ਵੱਧ ਗਿਆ। ਤਾਂ ਮਹਾਰਾਜੇ ਦੀ ਇੱਛਾ ਦੇ ਅਨੁਸਾਰ ਉਹ ਕਹਿੰਦਾ ਜਰਮਨੀ ਦਾਸ ਕਿ ਮੈਂ ਪ੍ਰੋਫੈਸਰ ਅਬਰਾਮੀ ਨੂੰ ਰੁਖਸਤ ਕਰਨ ਲਈ ਬੰਬਈ ਗਿਆ। ਮੇਰੇ ਵਾਪਸ ਪਰਤਣ ਤੱਕ ਮਹਾਰਾਜੇ ਦੀ ਹਾਲਤ ਕਾਫੀ ਵਿਗੜ ਚੁੱਕੀ ਸੀ। ਮੇਰੀ ਗੈਰ ਹਾਜ਼ਰੀ ਦੇ ਵਿੱਚ ਉਹਦਾ ਇਲਾਜ ਬਦਲ ਦਿੱਤਾ ਗਿਆ ਸੀ। ਡਾਕਟਰ ਲਿਚਬੀ ਤੇ ਹੋਰ ਫਰਾਂਸੀਸੀ ਡਾਕਟਰਾਂ ਨੇ ਪ੍ਰੋਫੈਸਰ ਅਬਰਾਮੀ ਨੂੰ ਪੈਰਿਸ ਵਿੱਚ ਤਾਰ ਭੇਜੀ ਕਿ ਹੁਣ ਉਹਦੀ ਲੋੜ ਨਹੀਂ ਰਹੀ, ਕਿਉਂਕਿ ਮਹਾਰਾਜੇ ਦਾ ਇਲਾਜ ਹੁਣ ਭਾਰਤੀ ਡਾਕਟਰਾਂ ਦੇ ਹੱਥਾਂ 'ਚ ਹੈ। ਇਸ ਦੌਰਾਨ ਬਲੱਡ ਪ੍ਰੈਸ਼ਰ ਹੋਰ ਵੱਧ ਗਿਆ ਤੇ ਮਹਾਰਾਜੇ ਦੀਆਂ ਦੋਵੇਂ ਅੱਖਾਂ ਨਿਰਜੋਤ ਹੋ ਗਈਆਂ। ਜਰਮਨੀ ਦਾਸ ਕਹਿੰਦਾ ਕਿ ਮੇਰੀ ਗੈਰ ਹਾਜ਼ਰੀ ਸਮੇਂ ਮਹਿਲ ਦੇ ਵਿੱਚ ਇੱਕ ਸਾਜ਼ਿਸ਼ ਰਚੀ ਗਈ। ਮੇਰੇ ਵਿਰੋਧੀਆਂ ਨੇ ਸ਼ਹਿਰ 'ਚ ਅਫਵਾਹ ਫੈਲਾਤੀ ਕਿ ਫਰਾਂਸੀਸੀ ਡਾਕਟਰਾਂ ਨੇ ਮਹਾਰਾਜੇ ਨੂੰ ਜੋ ਟੀਕੇ ਲਾਏ ਉਹ ਉਹਦੀ ਸਿਹਤ ਲਈ ਘਾਤਕ ਸਿੱਧ ਹੋਏ ਨੇ। ਇਸ ਕਰਕੇ ਪ੍ਰਧਾਨ ਮੰਤਰੀ ਲਿਆਕਤ ਹਯਾਤ ਖਾਨ ਨੇ ਫਰਾਂਸੀਸੀ ਡਾਕਟਰਾਂ ਨੂੰ ਸਲਾਹ ਦਿੱਤੀ ਕਿ ਉਹ ਮਹਿਲ ਤੋਂ ਬਾਹਰ ਨਾ ਜਾਣ, ਕਿਉਂਕਿ ਉਹਨਾਂ ਵਿਰੁੱਧ ਮੁਜ਼ਾਹਰੇ ਕੀਤੇ ਜਾਣ ਦਾ ਅੰਦੇਸ਼ਾ ਹੈ।
ਭਾਵੇਂ ਮਹਾਰਾਜਾ ਪੂਰਨ ਤੌਰ ਤੇ ਅੰਨ੍ਹਾ ਹੋ ਚੁੱਕਾ ਸੀ, ਪਰ ਉਹ ਚਾਹੁੰਦਾ ਸੀ ਕਿ ਔਰਤਾਂ ਨੂੰ ਇਹਦਾ ਪਤਾ ਨਾ ਲੱਗੇ। ਸਦਾ ਵਾਂਗ ਉਹ ਆਪਣੇ ਚਹੇਤੇ ਸੇਵਾਦਾਰ ਸਰਦਾਰ ਮਿਹਰ ਸਿੰਘ ਬੇਲੇ ਨੂੰ ਦਾੜ੍ਹੀ ਤੇ ਪੱਗ ਬੰਨ੍ਹਣ ਲਈ ਕਹਿੰਦਾ, ਸ਼ੀਸ਼ੇ 'ਚ ਮੂੰਹ ਦੇਖਦਾ ਕਿ ਨੌਕਰਾਂ ਚਾਕਰਾਂ ਨੂੰ ਇਹ ਸ਼ੱਕ ਨਾ ਹੋਵੇ ਕਿ ਉਹ ਅੰਨ੍ਹਾ ਹੋ ਚੁੱਕਿਆ। ਰੋਜ਼ ਵਾਂਗ ਉਹਦੀਆਂ ਅੱਖਾਂ 'ਚ ਸੁਰਮਾ ਪਾਇਆ ਜਾਂਦਾ। ਉਹ ਸਫੈਦ ਰੌਸ਼ਨੀ ਰੇਸ਼ਮੀ ਸ਼ੇਰਵਾਨੀ ਤੇ ਸਲਵਾਰ ਵਰਗਾ ਢਿੱਲੜ ਪਜਾਮਾ ਪਾਉਂਦਾ, ਜੋ ਕਸ਼ਮੀਰ ਵਾਦੀ 'ਚ ਮਰਦ ਪਹਿਨਦੇ ਨੇ। ਪੂਰੀ ਤਰ੍ਹਾਂ ਤਿਆਰ ਹੋ ਕੇ ਉਹ ਪਹਿਲਾਂ ਵਾਂਗ ਔਰਤਾਂ ਨੂੰ ਬੁਲਾਉਂਦਾ ਤੇ ਉਹਨਾਂ ਨਾਲ ਗੱਲਾਂ ਕਰਦਾ। ਉਹਨਾਂ ਨੂੰ ਬਿਲਕੁਲ ਪਤਾ ਨਾ ਲੱਗਾ ਕਿ ਮਹਾਰਾਜਾ ਅੰਨ੍ਹਾ ਹੋ ਗਿਆ। ਇਹਦਾ ਕੇਵਲ ਡਾਕਟਰਾਂ, ਪ੍ਰਧਾਨ ਮੰਤਰੀ, ਮਹਾਰਾਜ ਦੇ ਦੋ ਚਾਰ ਭਰੋਸੇਯੋਗ ਨੌਕਰਾਂ ਤੇ ਜਰਮਨੀ ਦਾਸ ਨੂੰ ਇਹ ਪਤਾ ਸੀ। ਮਹਾਰਾਜ ਦੀਆਂ ਖਾਸ ਚਹੇਤੀਆਂ ਉਹਦੀਆਂ ਲੱਤਾਂ ਘੁੱਟਦੀਆਂ, ਉਹ ਪਹਿਲਾਂ ਵਾਂਗ ਹੀ ਮਹਾਰਾਜੇ ਨੂੰ ਕਹਿ ਲਈਏ ਵੀ ਪਿਆਰ ਕਰਦੀਆਂ। ਮਰਨ ਤੋਂ ਕੁਝ ਦਿਨ ਪਹਿਲਾਂ ਵੀ ਉਹਨੇ ਇੱਕ ਔਰਤ ਨਾਲ ਸੰਭੋਗ ਕੀਤਾ ਸੀ। ਠੀਕ ਨੌ ਮਹੀਨੇ ਬਾਅਦ ਉਸ ਔਰਤ ਨੇ ਇੱਕ ਪੁੱਤਰ ਨੂੰ ਜਨਮ ਦਿੱਤਾ। ਤਦ ਤੱਕ ਮਹਾਰਾਜੇ ਦਾ ਦੇਹਾਂਤ ਹੋ ਚੁੱਕਾ ਸੀ। ਮਹਾਰਾਜੇ ਦੀ ਬਿਮਾਰੀ ਸੁਣ ਕੇ ਭਾਰਤੀ ਰਿਆਸਤਾਂ ਦੇ ਰਾਜੇ ਮਹਾਰਾਜੇ ਤੇ ਦੋਸਤ ਮਿੱਤਰ ਉਹਦਾ ਪਤਾ ਲੈਣ ਲਈ ਆਏ, ਪਰ ਉਹਨਾਂ ਵਿੱਚੋਂ ਕਿਸੇ ਕਿਸੇ ਨੂੰ ਇਹ ਕਮਰੇ ਦੇ ਅੰਦਰ ਜਾਣ ਦਿੱਤਾ ਗਿਆ। ਦੂਜਿਆਂ ਨੂੰ ਇਹ ਕਹਿ ਕੇ ਵਾਪਸ ਭੇਜ ਦਿੱਤਾ ਗਿਆ ਕਿ ਮਹਾਰਾਜੇ ਦੀ ਤਬੀਅਤ ਹੁਣ ਠੀਕ ਹੈ। ਉਹਦੀ ਹਾਲਤ ਖਰਾਬ ਹੁੰਦੀ ਗਈ ਤੇ ਅਖੀਰਲੇ ਦਿਨਾਂ ਦੇ ਵਿੱਚ ਡਾਕਟਰ ਬੀ ਸੀ ਰਾਏ ਉਹਦੀ ਦੇਖਭਾਲ ਲਈ ਆਇਆ, ਜੋ ਪਿੱਛੋਂ ਜਾ ਕੇ ਪੱਛਮੀ ਬੰਗਾਲ ਦਾ ਮੁੱਖ ਮੰਤਰੀ ਵੀ ਬਣ ਗਿਆ ਸੀ। ਤਾਂ ਕੁਝ ਦਿਨਾਂ ਦੇ ਇਲਾਜ ਪਿੱਛੋਂ ਇੱਕ ਦਿਨ ਦੁਪਹਿਰੇ ਸਾਢੇ ਬਾਰਾਂ ਵਜੇ ਮਹਾਰਾਜਾ ਬੇਹੋਸ਼ ਹੋ ਗਿਆ। ਅੱਠ ਘੰਟੇ ਬੇਹੋਸ਼ੀ ਦੀ ਹਾਲਤ ਵਿੱਚ ਰਹਿਣ ਪਿੱਛੋਂ ਉਹ ਸਦੀਵੀ ਨੀਂਦ ਸੌਂ ਗਿਆ। ਤਾਂ ਸਰਬ ਉੱਚ ਮਹਾਰਾਣੀ, ਜੋ ਯੁਵਰਾਜ ਦੀ ਮਾਤਾ ਸੀ, ਤੇ ਹੋਰ ਮਹਾਰਾਣੀਆਂ ਅੱਠ ਘੰਟੇ ਦੀ ਬੇਹੋਸ਼ੀ ਸਮੇਂ ਲਗਾਤਾਰ ਮਹਾਰਾਜੇ ਦੀਆਂ ਲੱਤਾਂ ਘੁੱਟਦੀਆਂ ਰਹੀਆਂ। ਤਾਂ ਤਖਤ ਦਾ ਵਾਰਸ ਯਾਦਵਿੰਦਰ ਸਿੰਘ ਇੰਨਾ ਡਰਿਆ ਹੋਇਆ ਸੀ ਕਿ ਉਹ ਖਜ਼ਾਨੇ ਤੇ ਅਸਲਾ ਖਾਨੇ ਨੂੰ ਮੋਹਰਬੰਦ ਕਰਵਾਉਣ ਦੀ ਹਿੰਮਤ ਨਾ ਕਰ ਸਕਿਆ। ਤਾਂ ਜਰਮਨੀ ਦਾਸ ਅਤੇ ਵਿੱਤ ਮੰਤਰੀ ਸਰ ਫਰੈਡਰਿਕ ਗਾਂਟਲੈਟ ਇਹਨੇ ਜਦੋਂ ਉਹਨੂੰ ਕਿਹਾ ਕਿ ਉਹ ਰਿਆਸਤ ਦੀ ਪਰੰਪਰਾ ਅਨੁਸਾਰ ਆਪਣਾ ਫਰਜ਼ ਅਦਾ ਕਰੇ, ਤਦ ਉਹ ਅੱਗੇ ਵਧਿਆ। ਤਾਂ ਅਜਿਹਾ ਕਰਨਾ ਜ਼ਰੂਰੀ ਸੀ ਤਾਂ ਕਿ ਕੋਈ ਪੈਸੇ ਤੇ ਹਥਿਆਰਾਂ ਦੀ ਮਦਦ ਨਾਲ ਗੱਦੀ ਤੇ ਕਾਬਜ਼ ਨਾ ਹੋ ਜਾਵੇ। ਪੁਰਾਣੇ ਟਾਈਮਾਂ 'ਚ ਮਹਾਰਾਜ ਦੀ ਮੌਤ ਹੋਣ ਤੇ ਤਖਤ ਦੇ ਹੱਕਦਾਰ ਖਜ਼ਾਨੇ ਤੇ ਅਸਲੇ ਖਾਨੇ ਵੱਲ ਕਬਜ਼ਾ ਕਰਕੇ ਕਹਿ ਲਈਏ ਵੀ ਰਿਆਸਤ ਦੀ ਰਾਜਧਾਨੀ ਤੇ ਹਮਲਾ ਕਰਦੇ ਤੇ ਆਪਣੇ ਆਪ ਨੂੰ ਮਹਾਰਾਜਾ ਐਲਾਨ ਦਿੰਦੇ ਸੀਗੇ। ਇਹ ਅਫਵਾਹ ਆਮ ਸੀ ਕਿ ਮਹਾਰਾਜ ਦਾ ਦੂਜਾ ਪੁੱਤਰ ਰਾਜਕੁਮਾਰ ਬਰਜਿੰਦਰ ਸਿੰਘ, ਜਿਹਨੂੰ ਜੌਨ ਵੀ ਆਖਿਆ ਜਾਂਦਾ ਸੀ, ਮਹਾਰਾਜ ਤੋਂ ਪਹਿਲਾਂ ਪੈਦਾ ਹੋਇਆ ਸੀ ਯੁਵਰਾਜ ਤੋਂ। ਤਾਂ ਹੋ ਇਹਨੂੰ ਪਹਿਲਾਂ ਪੈਦਾ ਹੋਣ ਕਰਕੇ ਵੀ ਇਹ ਬਗਾਵਤ ਕਰ ਦੂਗਾ ਤੇ ਆਪਣੇ ਪਿਤਾ ਦੇ ਮਰਨ ਪਿੱਛੋਂ ਰਾਜਗੱਦੀ ਤੇ ਆਪਣਾ ਦਾਅਵਾ ਕਰੂਗਾ। ਇਹ ਖਬਰ ਵੀ ਫੈਲ ਰਹੀ ਸੀ ਕਿ ਮਹਿਲ ਤੋਂ ਬਾਹਰ ਯੁਵਰਾਜ ਤੇ ਬਰਜਿੰਦਰ ਸਿੰਘ ਦੇ ਹਮਾਇਤੀਆਂ ਵਿਚਕਾਰ ਖੂਨ ਖਰਾਬਾ ਹੋਊਗਾ।
ਪ੍ਰਧਾਨ ਮੰਤਰੀ ਤੇ ਦੂਜੇ ਸਾਰੇ ਮੰਤਰੀ ਬਰਜਿੰਦਰ ਸਿੰਘ ਦੀ ਸਾਜ਼ਿਸ਼ ਨੂੰ ਸਮਝ ਗਏ ਤੇ ਪੂਰੀ ਤਰ੍ਹਾਂ ਸੁਚੇਤ ਹੋ ਗਏ ਸਨ। ਇਸ ਲਈ ਸ਼ਹਿਰ ਦੀਆਂ ਮਹੱਤਵਪੂਰਨ ਥਾਵਾਂ ਤੇ ਫੌਜ ਤੈਨਾਤ ਕਰ ਦਿੱਤੀ ਗਈ ਸੀਗੀ। ਤੇ ਮਹਾਰਾਜ ਦੀ ਮੌਤ ਤੋਂ ਤਿੰਨ ਚਾਰ ਦਿਨ ਪਹਿਲਾਂ ਬਰਜਿੰਦਰ ਬੜਾ ਦਲੇਰ ਹੋ ਗਿਆ ਸੀ, ਕਿਉਂਕਿ ਮਹਾਰਾਜਾ ਉਹਨੂੰ ਵਧੇਰੇ ਪਿਆਰ ਕਰ ਰਿਹਾ ਸੀ। ਅਜਿਹਾ ਪ੍ਰਤੀਤ ਹੁੰਦਾ ਸੀ ਕਿ ਉਹ ਵੱਡੇ ਪੁੱਤਰ ਨੂੰ ਉਹਦੇ ਹੱਕ ਤੋਂ ਵਾਂਝਿਆ ਕਰਕੇ ਪਛਤਾ ਰਿਹਾ ਹੈ। ਆਪਣੀ ਮੌਤ ਤੋਂ ਕੁਝ ਦਿਨ ਪਹਿਲਾਂ ਮਹਾਰਾਜੇ ਨੇ ਜਰਮਨੀ ਦਾਸ ਨੂੰ ਕਿਹਾ ਸੀ ਕਿ ਜਦੋਂ ਵੀ ਜੌਨ ਮਹਿਲ ਵਿੱਚ ਉਹਨੂੰ ਮਿਲਣ ਆਵੇ ਤਾਂ ਉਹਨੂੰ ਆਉਣ ਦਿੱਤਾ ਜਾਵੇ। ਯੁਵਰਾਜ ਤੇ ਪ੍ਰਧਾਨ ਮੰਤਰੀ ਨੂੰ ਜਰਮਨੀ ਦਾਸ ਕਹਿੰਦਾ, ਮੇਰੇ ਰਾਹੀਂ ਮਹਾਰਾਜੇ ਦੀਆਂ ਇਹਨਾਂ ਭਾਵਨਾਵਾਂ ਦਾ ਪਤਾ ਲੱਗ ਗਿਆ। ਉਹਨਾਂ ਦੋਵਾਂ ਨੇ ਮੈਨੂੰ ਬੇਨਤੀ ਕੀਤੀ ਕਿ ਜੌਨ ਨੂੰ ਕਿਸੇ ਵੀ ਹਾਲ 'ਚ ਮਹਾਰਾਜੇ ਨਾਲ ਮੁਲਾਕਾਤ ਕਰਨ ਤੋਂ ਰੋਕਿਆ ਜਾਵੇ। ਸੋ ਮਹਾਰਾਜੇ ਦੇ ਖਾਸ ਏ ਡੀ ਸੀ ਨੇ ਜੌਨ ਨੂੰ ਕਹਿ ਦਿੱਤਾ ਕਿ ਮਹਾਰਾਜਾ ਉਹਨੂੰ ਮਿਲਣਾ ਨਹੀਂ ਚਾਹੁੰਦਾ। ਮੌਤ ਤੋਂ ਇੱਕ ਰਾਤ ਪਹਿਲਾਂ ਮਹਾਰਾਜੇ ਨੇ ਜਰਮਨੀ ਦਾਸ ਜੌਨ ਨੂੰ ਫੇਰ ਬੁਲਾਉਣ ਲਈ ਕਿਹਾ। ਤਾਂ ਜਰਮਨੀ ਦਾਸ ਕਹਿੰਦਾ, ਮੈਂ ਇਹ ਗੱਲ ਵੀ ਯੁਵਰਾਜ ਤੇ ਪ੍ਰਧਾਨ ਮੰਤਰੀ ਨੂੰ ਦੱਸਤੀ। ਉਹ ਇਸ ਡਰ ਨਾਲ ਕੰਬਣ ਲੱਗੇ ਕਿ ਮਹਾਰਾਜਾ ਕਿਤੇ ਜੌਨ ਨੂੰ ਗੱਦੀ ਦਾ ਵਾਰਸ ਨਾ ਬਣਾ ਦੇਵੇ। ਤਾਂ ਜੌਨ ਨੂੰ ਮਹਾਰਾਜਾ ਨਾਲ ਮਿਲਣੋਂ ਰੋਕਣ ਲਈ ਹਰ ਸੰਭਵ ਯਤਨ ਕੀਤਾ ਗਿਆ। ਬੇਹੋਸ਼ ਹੋਣ ਤੋਂ ਪਹਿਲਾਂ ਮਹਾਰਾਜਾ ਨੇ ਕਈ ਵਾਰ ਜੌਨ ਜੌਨ ਇਹ ਕਿਹਾ। ਅੱਠ ਘੰਟੇ ਬੇਹੋਸ਼ ਰਹਿਣ ਤੋਂ ਪਿੱਛੋਂ ਫਿਰ ਉਹਦੀ ਮੌਤ ਹੋਈ। ਤਾਂ ਮਹਾਰਾਜੇ ਦੀ ਮੌਤ ਹੋਣ ਤੇ ਔਰਤਾਂ ਨੇ ਆਪਣੇ ਕੀਮਤੀ ਜਵਾਹਰਾਤ ਲਾਹ ਸੁੱਟੇ, ਹੀਰਿਆਂ ਮੋਤੀਆਂ ਤੇ ਹਾਰ ਤੇ ਬਾਜੂਬੰਦ ਟੁਕੜੇ ਟੁਕੜੇ ਕਰਤੇ। ਬਹੁਮੁੱਲੇ ਹੀਰੇ ਮੋਤੀ ਫਰਸ਼ ਤੇ ਕੰਕਰਾਂ ਵਾਂਗ ਖਿਲਰੇ ਪਏ ਸੀ। ਉਹ ਆਪਣੇ ਪਿਆਰੇ ਪਤੀ ਤੇ ਮਹਾਰਾਜੇ ਦੀ ਮੌਤ ਤੇ ਬੈਣ ਪਾ ਰਹੀਆਂ ਸਨ, ਆਪਣੇ ਵਾਲ ਪੁੱਟਦੀਆਂ ਚੀਕ ਰਹੀਆਂ ਸਨ, ਹੇ ਪਤੀ ਦੇਵ ਸਾਥੋਂ ਦੂਰ ਨਾ ਜਾਓ, ਨਹੀਂ ਤਾਂ ਸਾਨੂੰ ਵੀ ਨਾਲ ਲੈ ਚੱਲੋ। ਉਹ ਸਾਰੀ ਰਾਤ ਜਾਗਦੀਆਂ ਰੋਂਦੀਆਂ ਰਹੀਆਂ। ਉਹਨਾਂ ਨੇ ਸਖਤ ਸਰਦੀ ਦੀ ਪਰਵਾਹ ਕੀਤੇ ਬਿਨਾਂ ਹੀ ਆਪਣੇ ਕੀਮਤੀ ਕੱਪੜੇ ਪਾੜ ਸੁੱਟੇ। ਅਗਲੀ ਸਵੇਰ ਫਿਰ ਗੁਰਮਰਿਆਦਾ ਦੇ ਅਨੁਸਾਰ ਤੇ ਸ਼ਾਹੀ ਖਾਨਦਾਨ ਦੀ ਰਵਾਇਤ ਅਨੁਸਾਰ ਮਹਾਰਾਜ ਦੇ ਮ੍ਰਿਤਕ ਸਰੀਰ ਨੂੰ ਇਸ਼ਨਾਨ ਕਰਵਾਇਆ ਗਿਆ। ਸਾਰੇ ਚਿੰਨ੍ਹਾਂ ਅਤੇ ਤਗਮਿਆਂ ਸਮੇਤ ਸ਼ਾਹੀ ਝੰਡੇ 'ਚ ਉਹਦਾ ਸਰੀਰ ਲਪੇਟਿਆ ਗਿਆ। ਪੱਗ ਬੰਨ੍ਹ ਕੇ ਤਾਜ ਪਹਿਨਾ ਦਿੱਤਾ ਗਿਆ। ਉਹਦਾ ਹੀਰਿਆਂ ਜੜਿਆ ਸੰਤਰੀ ਰੰਗ ਦਾ ਕੋਟ ਲਿਸ਼ਕ ਰਿਹਾ ਸੀ। ਉਹਦੇ ਪੁਰਖਿਆਂ ਵਾਲਾ ਮਸ਼ਹੂਰ ਹੀਰਾ ਸਨਸੂਸੀ, ਉਹ ਫਰੈਂਚ ਸ਼ਬਦ ਹੈ ਜਿਹਦਾ ਅਰਥ ਸ਼ਾਇਦ ਬੇਪਰਵਾਹ ਬਣਦਾ, ਤਾਂ ਕੋਟ ਦੇ ਸੱਜੇ ਪਾਸੇ ਇਹ ਟੰਗ ਦਿੱਤਾ ਗਿਆ। ਇੱਕ ਵਾਰੀ ਇਹ ਬਹੁਮੁੱਲਾ ਹੀਰਾ ਫਰਾਂਸ ਦੇ ਬਾਦਸ਼ਾਹ ਨਪੋਲੀਅਨ ਬੋਨਾਪਾਰਟ ਦੀ ਸ਼ਹਿਜ਼ਾਦੀ ਯੂਜੀਨ ਨੇ ਪਹਿਨਿਆ ਸੀ। ਪੈਰਾਂ ਨੂੰ ਸੋਨੇ ਦੀ ਕਢਾਈ ਵਾਲੀ ਜੁੱਤੀ ਪਹਿਨਾਈ ਗਈ। ਇਹਨੂੰ ਦਾੜ੍ਹੀ ਰੇਸ਼ਮੀ ਤੰਦਾਂ ਦੇ ਨਾਲ ਉਹਦੇ ਕੰਨਾਂ ਦੁਆਲੇ ਵਲੇਟ ਦਿੱਤੀ ਗਈ। ਫੇਰ ਉਹਨੂੰ ਤਖਤ ਤੇ ਬਿਠਾ ਦਿੱਤਾ ਗਿਆ। ਸ਼ਰਧਾਂਜਲੀ ਭੇਂਟ ਕਰਨ ਲਈ ਮਹਿਲ ਦੇ ਸਾਰੇ ਮਰਦ ਔਰਤਾਂ ਆਉਣ ਲੱਗੇ। ਸਭ ਤੋਂ ਪਹਿਲਾਂ ਯੁਵਰਾਜ, ਫਿਰ ਮਹਾਰਾਣੀ, ਉਹ ਤੋਂ ਪਿੱਛੋਂ ਰਾਣੀਆਂ ਤੇ ਫਿਰ ਮਹਿਲ ਦੀਆਂ ਹੋਰ ਔਰਤਾਂ ਪ੍ਰਣਾਮ ਕਰਨ ਆਈਆਂ। ਉਹ ਤੋਂ ਬਾਅਦ ਫਿਰ ਸ਼ਾਹੀ ਪਰਿਵਾਰ ਤੇ ਹੋਰ ਜੀਆਂ ਵਜ਼ੀਰਾਂ ਤੇ ਅਹਿਲਕਾਰਾਂ ਦੀ ਵਾਰੀ ਆਈ। ਕੁਝ ਔਰਤਾਂ ਬੇਹੋਸ਼ ਹੋ ਕੇ ਮਹਾਰਾਜ ਦੇ ਪੈਰਾਂ 'ਚ ਡਿੱਗ ਪਈਆਂ। ਬੜੀ ਮੁਸ਼ਕਲ ਨਾਲ ਉਹਨਾਂ ਨੂੰ ਹਾਸੇ ਪਾਸੇ ਹਟਾਇਆ ਗਿਆ। ਸਾਰੀਆਂ ਔਰਤਾਂ ਨੇ ਸਾਦੇ ਸੂਤੀ ਕੱਪੜੇ ਪਾਏ ਹੋਏ ਸੀ ਤੇ ਕਿਸੇ ਦੇ ਵੀ ਸਰੀਰ ਤੇ ਇੱਕ ਵੀ ਗਹਿਣਾ ਨਹੀਂ ਸੀ। ਲਗਭਗ ਤਿੰਨ ਘੰਟੇ ਬਾਅਦ ਦੇਹ ਨੂੰ ਇੱਕ ਤੋਪ ਗੱਡੀ 'ਚ ਰੱਖਿਆ ਉਸ ਤੋਂ ਬਾਅਦ ਜਲੂਸ ਦੀ ਸ਼ਕਲ 'ਚ ਅੰਤਿਮ ਸੰਸਕਾਰ ਲਈ ਲਿਜਾਇਆ ਗਿਆ। ਜਲੂਸ ਰਾਜਧਾਨੀ ਦੇ ਰਾਹਾਂ 'ਚੋਂ ਲੰਘਣ ਲੱਗਾ। ਮਹਾਰਾਜ ਦਾ ਇਲਾਜ ਕਰਨ ਵਾਲੇ ਫਰਾਂਸੀਸੀ ਡਾਕਟਰਾਂ ਨੂੰ ਜਰਮਨੀ ਦਾਸ ਕਹਿੰਦਾ, ਮੈਂ ਜਲੂਸ ਵਿੱਚ ਸ਼ਾਮਲ ਹੋਣੋਂ ਰੋਕਤਾ ਸੀ। ਕਹਿੰਦਾ ਮੈਨੂੰ ਸ਼ੱਕ ਸੀ ਕਿ ਕਿਤੇ ਮੇਰੇ ਵਿਰੋਧੀਆਂ ਦੇ ਭੜਕਾਉਣ ਤੇ ਲੋਕਾਂ ਦੀ ਭੀੜ ਕਿਤੇ ਉਹਨਾਂ ਤੇ ਹਮਲਾ ਹੀ ਨਾ ਕਰ ਦੇਵੇ। ਤਾਂ ਪਟਿਆਲਾ ਰਿਆਸਤ ਦੇ ਇਤਿਹਾਸ ਵਿੱਚ ਮਹਾਰਾਜੇ ਦਾ ਅੰਤਿਮ ਸੰਸਕਾਰ ਸ਼ਾਨਦਾਰ ਰਿਹਾ। ਗੁਆਂਢੀ ਰਿਆਸਤਾਂ ਦੇ ਲੋਕ ਤੇ ਮਹਾਰਾਜੇ ਦੀ ਲਗਭਗ ਇੱਕ ਲੱਖ ਰਿਆਇਆ ਉਹਨੂੰ ਅੰਤਿਮ ਸ਼ਰਧਾਂਜਲੀ ਦੇਣ ਲਈ ਇਕੱਠੀ ਹੋਈ। ਮਹਾਰਾਜੇ ਦੀਆਂ ਅਨੇਕਾਂ ਕਮਜ਼ੋਰੀਆਂ ਦੇ ਬਾਵਜੂਦ ਵੀ ਲੋਕ ਉਹਨੂੰ ਬਹੁਤ ਪਿਆਰ ਕਰਦੇ ਸੀ। ਤਾਂ ਦੋਸਤੋ, ਇੱਦਾਂ ਹੋਇਆ ਸੀ ਭੂਪੇ ਜੱਟ ਦਾ ਅੰਤ। ਸੋ ਮਿਲਦੇ ਹਾਂ ਅਗਲੀ ਵੀਡੀਓ 'ਮ ਨਵੇਂ ਰਾਜੇ ਦੀ ਜਾਣਕਾਰੀ ਲੈ ਕੇ ਤੇ ਹੋਰ ਵੀ ਬਹੁਤ ਸਾਰੀਆਂ ਗੱਲਾਂ ਇਤਿਹਾਸਕ ਦੁਨੀਆ ਭਰ ਦੀਆਂ ਦਿਲਚਸਪ ਜਾਣਕਾਰੀਆਂ ਅਗਲੀ ਵੀਡੀਓ 'ਚ ਦੇਵਾਂਗੇ ਤੁਹਾਨੂੰ ਨਵੀਂ ਜਾਣਕਾਰੀ। ਦਿਓ ਆਗਿਆ, ਸਤਿ ਸ਼੍ਰੀ ਅਕਾਲ।